Yo, PB 88 Dilsher। Yo, how army ਦੇ ਟੈਂਕ ਪਿੱਛਾ ਕਰਦੇ ਆ ਗੱਡੀ ਦਾ, ਰੂਸ ਦੀ ਮਿਸਾਈਲ ਜਿੱਦਾਂ ਇਦਾਂ ਗਾਣਾ ਛੱਡੀ ਦਾ। ਜਿੱਤ ਕੇ ਰਕਾਨੇ ਆਵਾਂ, ਜਿਹੜਾ ਕੰਮ ਫੜ ਲਾਂ, ਛੱਡ ਕੇ ਮੈਦਾਨ ਨੀ ਰਕਾਨੇ ਕਦੇ ਭੱਜੀ ਦਾ ਨੀ। ਹੱਥ ਮੈਂ ਕਰਾਵਾਂ ਖੜੇ ਜਿਹੜੇ ਵੈਰੀ ਬਣਦੇ, ਭੱਜੇ ਲਲਕਾਰਾ ਜਿੱਦਾਂ ਫਾਇਰ ਕੁੜੇ ਗੰਨ ਦੇ। ਲਿਖਾਂ ਜਦੋਂ ਬਣ ਜਾਂ ਸ਼ੈਤਾਨ ਕੁੜੇ, ਨਰਕਾਂ ਦਾ ਰੱਖੇ ਜਮਰਾਜ ਨਿਗਾਹ ਸਾਡੇ ਪਲ ਪਲ ਤੇ। ਪੈਗ ਚੱਲੇ ਰਾਤ ਨੂੰ ਰਕਾਨੇ ਯਾਰਾਂ ਨਾਲ ਨੀ, ਭਰਦਾ ਨੀ ਪਾਣੀ ਮੈਂ ਰਕਾਨੇ ਕਿਸੇ ਨੱਡੀ ਦਾ ਨੀ। ਆਰਮੀ ਦੇ ਟੈਂਕ ਪਿੱਛਾ, ਆਰਮੀ ਦੇ ਟੈਂਕ ਪਿੱਛਾ, ਆਰਮੀ ਦੇ ਟੈਂਕ ਪਿੱਛਾ ਕਰਦੇ ਆ ਗੱਡੀ ਦਾ, ਰੂਸ ਦੀ ਮਿਸਾਈਲ ਜਿੱਦਾਂ ਇਦਾਂ ਗਾਣਾ ਛੱਡੀ ਦਾ। ਜਿੱਤ ਕੇ ਰਕਾਨੇ ਆਵਾਂ, ਜਿਹੜਾ ਕੰਮ ਫੜ ਲਾਂ, ਛੱਡ ਕੇ ਮੈਦਾਨ ਨੀ ਰਕਾਨੇ ਕਦੇ ਭੱਜੀ ਦਾ ਨੀ। ਆਰਮੀ ਦੇ ਟੈਂਕ ਪਿੱਛਾ ਕਰਦੇ ਆ ਗੱਡੀ ਦਾ, ਰੂਸ ਦੀ ਮਿਸਾਈਲ ਜਿੱਦਾਂ ਇਦਾਂ ਗਾਣਾ ਛੱਡੀ ਦਾ। ਜਿੱਤ ਕੇ ਰਕਾਨੇ ਆਵਾਂ, ਜਿਹੜਾ ਕੰਮ ਫੜ ਲਾਂ, ਛੱਡ ਕੇ ਮੈਦਾਨ ਨੀ ਰਕਾਨੇ ਕਦੇ ਭੱਜੀ ਦਾ ਨੀ। ਆਰਮੀ ਦੇ ਟੈਂਕ ਪਿੱਛਾ, ਆਰਮੀ ਦੇ ਟੈਂਕ ਪਿੱਛਾ, ਆਰਮੀ ਦੇ ਟੈਂਕ ਪਿੱਛਾ, ਹਾਣੀ ਆਰਮੀ ਦੇ ਟੈਂਕ ਪਿੱਛਾ। PB 88।